ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ ਜੁਗੋ ਜੁਗ ਅਟਲ, ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਪਰਮ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਦੁਆਰਾ ਉਚਾਰਨ ਕੀਤੇ ਹੋਏ ਹਨ। ਤੇ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਭਾਈ ਤੇਰੀਆਂ ਗੱਲਾਂ ਕਰਨੀਆਂ ਤਾਂ ਸੌਖੀਆਂ ਨੇ, ਪਰ ਤੇਰੇ ਭਾਣੇ ਵਿੱਚ, ਤੇਰੇ ਪਿਆਰ ਵਿੱਚ ਰਹਿਣਾ ਬੜਾ ਔਖਾ ਹੈ। ਇਹ ਰਾਹੋ ਦੇ ਬਚਨ। ਸੁਹੇਲਾ ਕਹਿਣ ਕਹਾਵਨ, ਤੇਰਾ ਬਿਖਮ ਭਾਵਨ, ਤੇਰਾ ਭਾਵਨ ਭਾਣਾ ਪਿਆਰ, ਭਾਣਾ ਪਿਆਰ ਹੈ, ਹੁਕਮ ਪਿਆਰ ਹੈ, ਨਾਮ ਪਿਆਰ ਹੈ ਉਹਦਾ। ਉਹਦੇ ਨਾਲ ਪਿਆਰ ਬਣ ਗਿਆ ਤਾਂ ਰਜਾ ਵਿੱਚ ਹੈ, ਜੇ ਉਹਦੇ ਨਾਲ ਪਿਆਰ ਬਣ ਗਿਆ ਤਾਂ ਹੁਕਮ ਵਿੱਚ ਚੱਲ ਸਕਦਾ ਹੈ ਮਨੁੱਖ। ਬਿਖਮ ਭਾਵਨ, ਭਾਵ ਪਿਆਰ ਨੂੰ ਕਹਿੰਦੇ ਨੇ, ਭਾਣੇ ਨੂੰ ਕਹਿੰਦੇ ਨੇ। ਭਾਣਾ ਵੀ ਉਹੀ ਚੀਜ਼ ਹੁੰਦਾ ਹੈ, ਭਾਣਾ ਭਾ ਜਾਣਾ, ਕਿਸੇ ਨੂੰ ਪਿਆਰਾ ਲੱਗ ਜਾਣਾ। ਤੇ ਗੱਲਾਂ ਤਾਂ ਅਸੀਂ ਸਟੇਜ ਤੇ ਬੈਠ ਕੇ ਕਰ ਲੈਂਦੇ ਹਾਂ, ਸੁਣ ਲੈਂਦੇ ਹਾਂ, ਵੈਸੇ ਗੱਲਾਂ ਦੀ ਵੀ ਬੜੀ ਕੀਮਤ ਹੈ, ਐਸੀ ਗੱਲ ਨਹੀਂ ਹੈ, ਪਰ ਅੱਗੇ ਤੋਂ ਮੇਰਾ ਪਾਤਸ਼ਾਹ ਕਿਤੇ ਵੀ ਸਾਨੂੰ ਇਹ ਨਹੀਂ ਕਿ ਇੱਕੇ ਥਾਂ ਤੇ ਬੈਠ, ਰੋਜ਼ ਨਵੀਂ ਚੀਜ਼ ਦਿੰਦਾ ਹੈ, ਨਵੀਂ ਮੰਜ਼ਲ, ਨਵੀਂ ਵਾਟ, ਨਵਾਂ ਰਸ, ਕਿਉਂਕਿ ਉਹ ਹੈ ਹੀ ਨਵਾਂ। ਸਾਹਿਬ ਮੇਰਾ ਨੀਤ ਨਵਾਂ। ਜ਼ਿੰਦਗੀ ਵਿੱਚ ਹਰ ਵਕਤ ਨਵੀਂ ਚੀਜ਼ ਚਾਹੀਦੀ ਹੈ ਸਾਨੂੰ। ਨਵੇਂ ਕੱਪੜੇ ਪਾਉਂਦੇ ਹੋ ਤੁਸੀਂ, ਨਵੇਂ ਖਾਣੇ ਖਾਂਦੇ ਹੋ ਤੁਸੀਂ, ਸਰੀਰਕ ਰਸ ਤਾਂ ਨਵੇਂ ਲੈਂਦੇ ਹੋ, ਆਤਮ ਰਸ ਨਵਾਂ।
ਅੰਦਰ ਦਾ ਰਸ ਵੀ, ਕਿਉਂਕਿ ਸਾਡਾ ਸਰੀਰ ਇੱਕ ਮਿੱਟੀ ਅਤੇ ਦੂਜਾ ਨੂਰ ਦਾ ਬਣਿਆ ਹੋਇਆ ਹੈ। ਮਿੱਟੀ ਦੀ ਖੁਰਾਕ ਤਾਂ ਅਸੀਂ ਸਾਰੇ ਦੇ ਰਹੇ ਹਾਂ, ਮਿੱਟੀ ਲਈ ਤਾਂ ਸਾਰੇ ਦਵਾਈਆਂ ਦੇ ਰਹੇ ਨੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਪਰ ਜਿਹੜੀ ਉਹ ਜੋਤ ਰੂਪ ਹੈ, ਉਹ ਨਿਰੰਕਾਰ ਹੈ, ਜੋ ਅਸੀਂ ਜਿੰਦ ਹਾਂ, ਉਹਦੀ ਖੁਰਾਕ ਕੋਈ ਵਿਰਲਾ ਹੀ ਦਿੰਦਾ ਹੈ, ਵਿਰਲਾ ਹੀ ਲੈਂਦਾ ਹੈ। ਉਹਦਾ ਫਿਰ ਇਹ ਮਿੱਟੀ ਵੀ ਠੀਕ ਰਹੀ ਜਾਂਦੀ ਹੈ, ਉਹ ਦੂਜਾ ਪੱਖ ਵੀ ਠੀਕ ਰਹੀ ਜਾਂਦਾ ਹੈ। ਦੂਜਾ ਪੱਖ ਤਾਂ ਹੈ ਹੀ ਨਹੀਂ, ਮਰ ਹੀ ਗਿਆ ਸਮਝੋ। ਹਾਲਾਂਕਿ ਜਿੰਦ ਮਰਦੀ ਨਹੀਂ ਹੈ। ਮਤ ਤੁਮ ਜਾਣੋ ਓਏ ਜੀਵ ਦੇ ਆਪ ਮਾਰੇ ਕਰਤਾਰ, ਤਾਂ ਮਰਿਆ ਹੋਇਆ। ਸੋ ਉਹ ਪਾਤਸ਼ਾਹ ਅੱਜ ਸਾਨੂੰ ਗੱਲ ਦੇ ਰਹੇ ਨੇ, ਉਹ ਆਪਣਾ ਪਿਆਰ ਸਾਨੂੰ ਦਿਖਾ ਰਹੇ ਨੇ, ਕਿਵੇਂ ਹੁੰਦਾ ਹੈ ਮੇਰਾ ਪਿਆਰ, ਕਿਵੇਂ ਲੈ ਸਕਦਾ ਹੈ, ਇਹ ਕਿਵੇਂ ਬਣ ਸਕਦੀ ਹੈ। ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲਹਿ ਚੂਕੈ ਬਾਰਿਕ ਤੂੰ ਹਰ ਪਿਤਾ ਮਾਇਆ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਐ ਮੇਰੇ ਮਾਲਕ, ਅਸੀਂ ਤੇਰੇ ਬੱਚੇ ਹਾਂ ਛੋਟੇ ਛੋਟੇ, ਤੇ ਤੂੰ ਸਾਡਾ ਪਿਤਾ ਵੀ ਹੈ ਔਰ ਮਾਂ ਵੀ ਹੈ, ਸਾਡੀ ਮਾਇਆ ਮਾਂ, ਤੂੰ ਸਾਡੀ ਪਿਤਾ ਵੀ ਹੈ, ਤੂੰ ਸਾਡਾ ਮਾਤਾ ਵੀ ਹੈ। ਗੁਰਬਾਣੀ ਵਿੱਚ ਪਰਮਾਤਮਾ ਨਾਲ ਸਾਰੇ ਨਾਤੇ ਰਲ ਜਾਂਦੇ ਨੇ ਜ਼ਿਆਦਾਤਰ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਤੂੰ ਮੇਰਾ ਰਿਸ਼ਤੇਦਾਰ ਵੀ ਹੈ, ਤੂੰ ਮੇਰਾ ਭਰਾ ਵੀ ਹੈ। ਉਹਨੂੰ ਫਿਰ ਕਿਹੜੇ ਭਰਾ ਦੀ ਲੋੜ ਹੈ, ਕਿਹੜੇ ਰਿਸ਼ਤੇਦਾਰ ਦੀ ਲੋੜ ਹੈ, ਕਿਹੜੇ ਮਾਤਾ ਦੀ ਲੋੜ ਹੈ, ਕਿਹੜੇ ਪਿਤਾ ਦੀ ਲੋੜ ਹੈ। ਹਾਲਾਂਕਿ ਇਹਨਾਂ ਨੂੰ ਵੀ ਸਹੀ ਤਰੀਕੇ ਨਾਲ ਨਿਭਾਏਗਾ ਉਹ, ਕਿਉਂਕਿ ਸਾਰੀ ਚੀਜ਼ਾਂ ਠੀਕ ਹੋਈ ਜਾਂਦੀਆਂ ਨੇ ਉਹਦੀ ਆਪਣੇ ਆਪ। ਉਹ ਪਿਤਾ ਐਸਾ ਹੈ। ਪਿਤਾ ਹੋ, ਇਹ ਅਵਸਥਾ ਅੱਗੇ ਜਾ ਕੇ ਫਿਰ ਦੱਸਣਗੇ ਪਿਤਾ ਦੀ ਗੱਲ। ਪਿਤਾ ਵੀ ਕਿੱਡਾ ਵੱਡਾ ਹੈ। ਕਿਸੇ ਦਾ ਪਿਤਾ ਲੱਖਪਤੀ ਹੁੰਦਾ ਹੈ, ਕਿਸੇ ਦਾ ਪਿਤਾ ਕਰੋੜਪਤੀ ਹੁੰਦਾ ਹੈ, ਕਿਸੇ ਦਾ ਪਿਤਾ 100 ਕਿੱਲਿਆਂ ਦਾ ਮਾਲਕ ਹੁੰਦਾ ਹੈ, ਕਿਸੇ ਦਾ 1000 ਦਾ ਹੋਵੇਗਾ। ਮੇਰਾ ਪਿਤਾ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ। ਕੋਟ, ਇੱਕ ਦੋ ਨਹੀਂ, ਹਜ਼ਾਰ, 2000 ਨਹੀਂ, ਲੱਖ ਨਹੀਂ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ। ਸਾਡਾ ਪਿਤਾ ਕਿੱਡਾ ਅਮੀਰ ਹੈ, ਕਿਤਨਾ ਅਮੀਰ ਹੈ ਸਾਡਾ ਪਿਤਾ। ਸਾਧ ਸੰਗਤ ਜੀ, ਸਾਰੇ ਕੁਝ ਦਾ ਹੀ ਮਾਲਕ ਹੈ। ਅਤੇ ਉਹ ਪਿਤਾ ਆਪਣੇ ਪੁੱਤਰ ਨੂੰ, ਆਪਣੇ ਬਾਲਕ ਨੂੰ ਨਾ ਸਾਰਾ ਹੀ ਕੁਝ ਦੇ ਦਿੰਦਾ ਹੈ, ਔਰ ਦਿੰਦਾ ਵੀ ਜਿਉਂਦੇ ਹੀ ਹੈ। ਹੋਰ ਤਾਂ ਮਰਿਆਂ ਤੋਂ ਬਾਅਦ ਮਿਲਦਾ ਹੈ, ਵਸੀਅਤ ਮਿਲਦੀ ਹੈ ਹੋਰਾਂ ਦੀ ਨਹੀਂ। ਜੋ ਕੁਛ ਠਾਕੁਰ ਕਾ ਸਾ ਸੇਵਕ ਕਾ, ਹੈ ਮੇਰੇ ਸਾਥ। ਤਿਸ ਬਾਰਕ ਭੂਖ ਕੈਸੀ, ਐਸਾ ਪਿਤਾ ਹੈ ਉਹਦੇ ਨਾਲ ਜਰਾ ਕੁ ਦੇਖੋ ਲੱਗਦਾ ਹੀ ਨਹੀਂ, ਭੁੱਖੇ ਨਹੀਂ ਲੱਗਦੀ। ਦੁਨਿਆਵੀ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿੰਦੀ, ਐਸਾ ਪਿਤਾ ਹੈ ਉਹ। ਫਿਰ ਐਸੇ ਪਿਤਾ ਨੂੰ ਛੱਡ ਕੇ ਜਾਈਏ ਕਿੱਥੇ? ਸਾਧ ਸੰਗਤ ਜੀ, ਸਾਨੂੰ ਆਈ ਨਹੀਂ ਗੱਲ ਅਜੇ ਸਮਝ। ਅਸੀਂ ਤੇਰੇ ਬਾਰਿਕ ਹਾਂ, ਤੂੰ ਸਾਡਾ ਪਿਤਾ ਵੀ ਹੈ, ਮਾਂ ਵੀ ਹੈ। ਦੁਨੀਆ ਦੀ ਮਾਂ ਮਾਂ ਵਾਲਾ ਹੀ ਰੋਲ ਕਰ ਸਕਦੀ ਹੈ, ਦੁਨਿਆਵੀ ਪਿਤਾ ਪਿਤਾ ਵਾਲਾ ਹੀ ਕੰਮ ਕਰ ਸਕਦਾ ਹੈ। ਬੱਚੇ ਨੂੰ ਜਨਮ ਪਿਤਾ ਨਹੀਂ ਦੇ ਸਕਦਾ। ਇਸ ਕਰਕੇ ਇਹ ਜੋ ਮਮਤਾ ਲਾਡ ਮਾਂ ਦਿੰਦੀ ਹੈ, ਉਹ ਪਿਤਾ ਨਹੀਂ ਦੇ ਸਕਦਾ। ਤੇ ਕਿੱਡੀ ਵੱਡੀ ਗੱਲ ਹੈ। ਪਾਤਸ਼ਾਹ ਕਹਿੰਦੇ ਨੇ ਤੂੰ ਮੇਰਾ ਪਿਤਾ ਹੈ, ਤੂੰ ਮੇਰਾ ਮਾਤਾ ਹੈ, ਤੇ ਮੈਂ ਤੇਰਾ ਬੱਚਾ ਹਾਂ। ਬੱਚਾ ਕਿਸਾ ਹਾਂ? ਰੋਜ਼ ਭੁੱਲਾਂ ਚੁੱਕਾਂ ਕਰਦਾ, ਹਰ ਵਕਤ ਕਰਦਾ ਹਾਂ। ਕਮਾਲ ਤਾਂ ਇਹ ਹੈ, ਦੁਨਿਆਵੀ ਪਿਤਾ ਮਾਤਾ ਦੇ ਕੋਲ ਬੱਚਾ ਰੋਜ਼ ਭੁੱਲ ਕਰੇ, ਗੁੱਸਾ ਕਰੇਗਾ। ਕੈਸਾ ਪਿਤਾ ਸਾਸਨ, ਕਿੰਨੀ ਸਿਫਤਾਂ ਕਰੀਏ ਉਹਦੀ, ਕਿੰਨੀ ਕੁ ਕਰੀਏ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਕਿੰਨੇ ਕੁ ਗਾਈਏ ਉਹਦੇ, ਪਰ ਤਾਂ ਗਾਈਏ ਜੇ ਪਿਤਾ ਦਾ ਪਤਾ ਹੋਵੇ ਵੀ ਹਾਂ ਹੈ। ਕਹਿੰਦੇ ਰੋਜ਼ ਅਸੀਂ ਭੁੱਲਦੇ ਹਾਂ, ਚੁੱਕਦੇ ਹਾਂ, ਉਹ ਐਸਾ ਹੈ ਸਾਡੀਆਂ ਭੁੱਲਾਂ ਨੂੰ ਵੀ ਨਹੀਂ ਚਿਤਾਰਦਾ, ਗਲਤੀਆਂ ਨੂੰ ਵੀ ਨਹੀਂ ਚਿਤਾਰਦਾ। ਐਡਾ ਪਿਤਾ ਹੈ ਸਾਡਾ। ਉਸ ਪਿਤਾ ਨੂੰ ਕਹਿ ਰਹੇ ਨੇ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਨਾਲ ਲਾਡ। ਕੁਝ ਕੁ ਬੱਚੇ ਹੁੰਦੇ ਨੇ ਜੀਵਨ ਵਿੱਚ ਜਿਹੜੇ ਆਪਣੇ ਮਾਤਾ ਪਿਤਾ ਨਾਲ ਲਾਡ ਕਰਦੇ ਨੇ। ਮਾਤਾ ਪਿਤਾ ਲਾਡ ਕਰਦੇ ਨੇ, ਬੱਚੇ ਮਾਂ ਨਾਲ ਲਾਡ ਕਰਦੇ ਹੁਣ ਪਿਤਾ ਨਾਲ ਕਰਦੇ। ਕੁਝ ਕੁ ਬੱਚੇ ਨਹੀਂ, ਸਾਰੇ ਨਹੀਂ ਹੁੰਦੇ। ਜਿਹੜੇ ਆਪਣੇ ਮਾਤਾ ਪਿਤਾ ਨਾਲ ਲਾਡ ਕਰਦੇ ਨੇ ਕਦੇ ਵੀ ਰੋਸੇ ਵਿੱਚ ਨਹੀਂ ਆਣਗੇ, ਯਾਦ ਰੱਖਿਆ ਜੀ। ਕੈਸਾ ਹੁੰਦਾ ਲਾਡ, ਕਦੇ ਨਹੀਂ ਹੁੰਦੇ। ਲਾਡ ਹੁੰਦਾ ਹੀ ਉੱਥੇ ਹੈ। ਪਹਿਲਾਂ ਤਾਂ ਲਾਡ ਉਸ ਪਿਤਾ ਨਾਲ ਤਾਂ ਹੋਵੇਗਾ ਜੇ ਭਰੋਸਾ ਹੋਵੇਗਾ, ਸਭ ਤੋਂ ਵੱਡਾ ਤੇਰੇ ਭਰੋਸਾ, ਹੋਰ ਦੇ ਨਹੀਂ। ਹੁਣ ਕਿਹੜਾ ਬੱਚਾ ਜਿਹੜਾ ਆਪਣੇ ਦੁਨਿਆਵੀ ਪਿਤਾ ਦੀ ਗੱਲ ਕਰ ਰਿਹਾ, ਦੁਨਿਆਵੀ ਪਿਤਾ ਦੇ ਭਰੋਸਾ ਹੀ ਨਹੀਂ ਹੈ। ਪਿਤਾ ਨੂੰ ਛੱਡ ਕੇ ਬਾਕੀ ਹੋਰ ਚੰਗੇ ਲੱਗਦੇ ਨੇ, ਇਹ ਯਾਦ ਰੱਖਿਆ ਜੇ।
ਪਿਤਾ ਨੂੰ ਛੱਡ ਕੇ ਹੋਰ ਚੰਗੇ ਲੱਗਦੇ ਨੇ, ਪਰ ਹੋਰ ਤੋਂ ਉਹ ਚੀਜ਼ ਮਿਲਦੀ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੇ ਕਵਿਤਾ ਵਿੱਚ ਕਹਿੰਦੇ ਨੇ, ਆਮ ਕੀ ਸਦਰ ਕਹਾਂ ਮਿਟੈ ਖਾਏ ਆਮਲੀ ਸੇ, ਪਿਤਾ ਕੋ ਪਿਆਰ ਨਾ ਪਰੋਸੀ ਸੇ ਪਾਈਐ। ਪੜੋਸੀ ਜ਼ਿਆਦਾ ਪਿਆਰ ਦਿੰਦੇ ਹੋਏ ਕਹਿੰਦੇ ਨੇ ਵੀ ਪਿਤਾ ਨਾਲੋਂ ਸਾਨੂੰ ਜ਼ਿਆਦਾ ਦੂਜਾ ਪਿਆਰ ਕਰਦਾ ਹੈ, ਚੁੱਕਦਾ ਹੈ, ਲੜਾਉਂਦਾ ਹੈ, ਕਿਉਂਕਿ ਉਹ ਝਿੜਕਦਾ ਨਹੀਂ ਹੈ। ਚੰਗਾ ਤਾਂ ਲੱਗਦਾ ਨਾ, ਪਿਤਾ ਝਿੜਕਦਾ ਵੀ ਹੈ। ਬਲਕਿ ਇਹ ਕਿਹਾ ਹੈ, ਪਿਤਾ ਤੋਂ ਭਾਵੇਂ 100 ਹੋਰ ਹੋਣ ਸੰਬੰਧੀ, ਚਾਚੇ ਤਾਏ ਵੀ ਹੋਣ, ਉਹ ਵੀ ਨਹੀਂ ਦਿੰਦੇ। ਇਹ ਇੱਕ ਲਿਖੀ ਹੈ ਘਿਓ ਬਾਰੇ, ਦੇਸੀ ਘਿਓ ਬਾਰੇ ਇੱਕ ਅਖਾਣ ਲਿਖਿਆ ਹੋਇਆ, ਅਸੀਂ ਸੁਣਿਆ। ਕਹਿੰਦੇ ਜਿਵੇਂ 100 ਚਾਚੇ ਇੱਕ ਪਿਓ, 100 ਦਾਰੂ ਇੱਕ ਘਿਓ। ਦੇਸੀ ਘਿਓ ਤੇ ਐਸੀ ਗੱਲ ਕਹੀ ਗਈ ਹੈ, ਘਿਓ 100 ਦਾਰੂਆਂ ਨਾਲੋਂ ਚੰਗਾ ਹੈ, ਇੱਕ ਪਿਤਾ 100 ਚਾਚਿਆਂ ਨਾਲੋਂ ਚੰਗਾ ਹੈ। ਚਾਚਾ ਜ਼ਿਆਦਾ ਪਿਆਰ ਕਰਦਾ ਹੈ। ਦੇਖੋ ਸੰਸਾਰ ਦੇ ਵਿੱਚ ਬਾਹਰੀ ਤੌਰ ਤੇ ਚਾਚਾ ਪਿਆਰ ਦਿੰਦਾ, ਪਰ ਵਿਦਵਾਨ ਕਹਿੰਦਾ ਹੈ, ਕਹਿੰਦੇ 100 ਚਾਚੇ ਇੱਕ ਪਿਓ, 100 ਦਾਰੂ 100 ਦਵਾਈਆਂ ਖਾਓ ਤੁਸੀਂ, ਇੱਕ ਘਿਓ ਇਕੱਲਾ ਹੀ ਬਹੁਤ ਹੈ, ਦੇਸੀ ਘਿਓ। ਪਰ ਜਿਹਨੂੰ ਖਾਣਾ ਆ ਜਾਏ, ਜਿਹਨੂੰ ਉਹ ਤੇ ਭਰੋਸਾ ਹੋਵੇ ਘਿਓ ਤੇ, ਉਹਨੂੰ ਫਿਰ ਕਾਹਦੀ ਲੋੜ ਪੈਂਦੀ ਹੈ? ਜਿਹਨੂੰ ਪਤਾ ਹੋਵੇ ਉਹਦੇ ਗੁਣਾਂ ਦਾ। ਇਸੇ ਤਰ੍ਹਾਂ ਭਰੋਸਾ, ਤੇਰੇ ਭਰੋਸੇ, ਹੋਰ ਦੇ ਨਹੀਂ, ਤੇਰੇ ਤੇਰੇ ਨਹੀਂ, ਤੇਰੇ ਭਰੋਸੇ ਪਿਆਰੇ ਪਿਆਰੇ ਮੈਂ ਲਾਡ ਲਡਾਇਆ। ਤੇ ਅਸੀਂ ਰੋਜ਼ ਭੁੱਲਦੇ ਹਾਂ, ਚੁੱਕਦੇ ਹਾਂ, ਕੋਈ ਗੱਲ ਨਹੀਂ, ਪਿਤਾ ਮਾਤਾ ਥੋੜ੍ਹਾ ਗੌਰ ਕਰਦੇ ਨੇ। ਜੇ ਅਤ ਕੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨ ਰਾਖ ਸਮਾਇਆ। ਉੱਥੇ ਕੱਲੀ ਮਾਂ ਦਾ ਕਿਹਾ ਗਿਆ। ਕਹਿੰਦੇ ਇਹ ਅਵਸਥਾ ਮੈਂ ਵੀ ਤੇਰਾ ਬੱਚਾ ਹਾਂ। ਕਹਿੰਦੇ ਜੇ ਅਤ ਕੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨ ਰਾਖ ਸਮਾਇਆ। ਇਸੇ ਤਰ੍ਹਾਂ ਮੈਂ ਵੀ ਤੇਰਾ ਰਮਈਆ ਹੂੰ ਬਾਰਿਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਮੇਰੇ ਵਿੱਚ ਬੜੇ ਅਵਗੁਣ ਨੇ, ਕਿਉਂ ਨਹੀਂ ਇਹਨਾਂ ਨੂੰ ਖੰਡ ਖੰਡ ਕਰ ਦਿੰਦਾ? ਕਰ ਦਿੰਦਾ ਹੈ। ਪਰ ਅੱਗੇ ਦੱਸ ਰਹੇ ਨੇ, ਸੁਹੇਲਾ ਕਹਿਨ ਕਹਾਵਨ ਤੇਰਾ ਬਿਖਮ ਭਾਵਨ। ਇਹ ਰਹਾਉ ਦੀਆਂ ਪੰਕਤੀਆਂ ਨੇ। ਕਹਿੰਦੇ ਇਹ ਕੰਮ ਤਾਂ ਸੌਖਾ ਹੈ ਵੀ ਪਿਤਾ ਕਹਿ ਦੇਣਾ, ਪਰ ਪਿਤਾ ਦੀ ਗੱਲ ਤੇ ਤੁਰਨਾ ਵੀ, ਉਹਦਾ ਪਿਆਰ ਲੈਣਾ ਵੀ ਕਿੰਨਾ ਕੁ ਸੌਖਾ ਹੈ। ਉਹਦਾ ਪਿਆਰ ਕੀ ਹੈ? ਬਿਖਮ ਤੇਰਾ ਭਾਵਨ। ਪਿਆਰ ਕੀ ਹੈ ਉਹਦਾ?
ਉਹਦਾ ਪਿਆਰ ਹੈ, ਉਹਦੇ ਨਾਲ ਉਹਨੂੰ ਯਾਦ ਕਰ ਕਰਕੇ ਉਹਦੀ ਅਵਸਥਾ ਵਿੱਚ ਆ ਜਾਣਾ। ਹਰ ਕੀ ਭਗਤ ਹਰ ਕਾ ਪਿਆਰ ਹੈ, ਇਹ ਹੈ ਉਹਦਾ ਪਿਆਰ। ਬਿਖਮ ਤੇਰਾ ਭਾਵਨ, ਭਗਤੀ ਕਰਨੀ ਔਖੀ ਹੈ ਨਾ ਜੀ, ਬਿਖਮ ਔਖਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ। ਉਹਦੀ ਰਜਾ ਪਿਆਰ ਵਾਲੇ ਨਾਲ ਤਾਂ ਹਰ ਚੀਜ਼ ਸਹਿ ਲੈਂਦਾ ਨਾ ਉਹਦੀ ਕਰੀ ਹੋਈ। ਦੁਨੀਆ ਵਿੱਚ ਪਿਆਰ ਹੈ, ਪਤਨੀ ਨਾਲ ਹੈ, ਪਤੀ ਨਾਲ ਹੈ, ਭਰਾ ਨਾਲ ਹੈ, ਪਿਤਾ ਨਾਲ ਹੈ, ਜੇ ਹੁੰਦਾ ਹੈ ਕਿਸੇ ਦਾ। ਮਾਂ ਦਾ ਬੱਚੇ ਨਾਲ ਪਿਆਰ ਹੈ ਤੇ ਮਾਂ ਬੱਚੇ ਲਈ ਹਰ ਚੀਜ਼ ਸਹੀ ਜਾਂਦੀ ਹੈ, ਉਹਦੇ ਕਹੇ ਵਿੱਚ ਚਲੀ ਚੱਲਦੀ ਹੈ ਵੀ ਇਹ ਐ ਹੋ ਜਾਏ। ਸੋ ਇਸੇ ਤਰ੍ਹਾਂ ਕਹਿੰਦੇ ਤੇਰੇ ਗੱਲਾਂ ਕਰਨੀਆਂ ਤਾਂ ਸੌਖੀਆਂ ਨੇ, ਕਹਿਣ ਕਹਾਵਨ ਦੂਜਿਆਂ ਨੂੰ ਸਮਝਾਉਣਾ ਸੁਹੇਲਾ ਸੌਖਾ ਹੈ, ਪਰ ਤੇਰੇ ਭਾਣੇ ਵਿੱਚ ਤੁਰਨਾ ਬੜਾ ਔਖਾ ਹੈ। ਤੇ ਭਾਣੇ ਵਿੱਚ ਹੀ ਭਗਤੀ ਹੈ। ਭਾਣਾ ਮੰਨੈ ਸੋ ਭਗਤ ਹੈ, ਵਿਣ ਮੰਨੈ ਕੱਚ ਨਿਕੱਚ। ਨਾਮ ਵੀ ਇਹੀ ਹੈ। ਸਤਿਗੁਰੂ ਜੀ ਇਹੀ ਚੀਜ਼ ਕਹਿੰਦੇ ਨੇ ਨਾ, ਇਹ ਭਾਵਨ ਹੈ, ਉਹਦਾ ਪਿਆਰ ਜੇ ਉਹਦਾ ਲੈਣਾ ਹੈ, ਇਹ ਉਹਦਾ ਪਿਆਰ ਬੜਾ ਔਖਾ ਕੰਮ ਹੈ। ਆਖਣੇ ਔਖਾ ਸਾਚਾ ਨਾਉ, ਇਹੀ ਹੈ। ਤਾਂ ਹੀ ਕਿਹਾ ਹੈ ਵੀ ਭਾਈ ਉਹੀ ਮਨੁੱਖ ਧੰਨ ਹੈ ਜਿਹੜਾ ਉਹਦੇ ਨਾਲ ਪਿਆਰ ਹੁੰਦਾ ਹੈ। ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਉਹ ਧੰਨ ਤਾਂ ਯੋਗ ਜਿਹਦਾ ਆਪਣੇ ਪਤੀ ਨਾਲ ਪਿਆਰ ਹੈ। ਉਹ ਦੂਰ ਹੈ ਭਾਵੇਂ ਨੇੜੇ ਹੈ, ਉਹ ਗੁੱਸੇ ਹੈ ਭਾਵੇਂ ਪਿਆਰ ਵਿੱਚ ਹੈ। ਤਾਂ ਦੁਨੀਆ ਵੀ ਗੱਲ ਤੋਂ ਸਮਝ ਆਵੇਗੀ ਸਾਨੂੰ। ਗ੍ਰਸਤੀ ਵਿੱਚੋਂ ਹੀ ਉਸ ਮਾਲਕ ਨੇ ਪੈਦਾ ਹੋ ਜਾਣਾ ਤੁਹਾਡੇ, ਜੇ ਤੁਹਾਨੂੰ ਗ੍ਰਸਤੀ ਸਮਝ ਆ ਗਈ। ਗ੍ਰਸਤੀ ਵੀ ਧਰਮ ਹੈ ਇੱਕ। ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਸਤਿਗੁਰੂ ਜੀ ਕਹਿੰਦੇ ਨੇ ਹਉ ਮਾਣ ਤਾਣ ਕਰੋ ਤੇਰਾ, ਹਉ ਜਾਣੋ ਆਪਾ। ਕਹਿੰਦੇ ਪਰ ਮੈਂ ਤੇਰੇ ਤੇ ਹੀ ਮਾਣ ਕਰਦਾ, ਤੇਰੇ ਤਾਣ ਤੇ ਹੀ ਚੱਲਦਾ ਹਾਂ। ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਹੋਰ ਕਿਹਦਾ ਮਾਣ, ਹੋਰ ਦਾ ਮਾਣ ਚੱਲਦਾ ਨਹੀਂ। ਪਰ ਇਹ ਗੱਲ ਇੱਥੇ ਪਹਿਲਾਂ ਭਰੋਸਾ ਕਿਹਾ ਸੀ, ਇੱਕ ਗੱਲ ਹੋਰ ਆਉਂਦੀ ਹੈ ਵਿਸਾਓ, ਅਰਦਾਸ ਵਿੱਚ ਲੈਂਦੇ ਆਪਾਂ ਰੋਜ਼। ਕੁਝ ਮੰਗਾਂ ਮੰਗਦੇ ਆਪਾਂ, 8 ਮੰਗਾਂ ਨੇ ਇਹ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ। ਇਹ 8 ਮੰਗਾਂ ਰੋਜ਼ ਮੰਗਦਾ ਸਿੱਖ। ਉਹਨਾਂ ਵਿੱਚ ਭਰੋਸਾ ਦਾਨ, ਵਿਸਾਹੋ ਦਾਨ।
ਜਿਸ ਤੇ ਮੈਂ ਭਰੋਸਾ ਕੀਤਾ ਹੈ ਵਿਸਾਹੋ, ਉਹ ਮੇਰੀ ਬਾਉੜੀ ਕਰੇਗਾ, ਲਾਜ਼ਮੀ ਆਏਗਾ। ਮੈਂ ਜਿਹਨੂੰ ਯਾਦ ਕਰ ਰਿਹਾ ਹਾਂ ਹੈ, ਇਹ ਹੈ ਵਿਸਾਹੋ। ਵਰਨਾ ਅਸੀਂ ਭਰੋਸਾ ਕਰ ਲਈਏ, ਵਿਸਾਹੋ ਹੋਵੇ ਨਾ, ਫਿਰ ਨਹੀਂ ਹੋ। ਦੋ ਹੀ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ, ਭਰੋਸਾ ਤੇ ਵਿਸਾਹੋ। ਕੌਣ ਸੋ ਵਪਾਰੀ ਜਾ ਕੋ ਊਹਾ ਵਿਸਾਹੋ। ਬਾਣੀ ਵਿੱਚ ਵੀ ਜ਼ਿਕਰ ਬਹੁਤ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੇ ਸਾਹੋ, ਜਿਸ ਪਾਸ ਬੈਠਿਆਂ ਸੋਈਐ ਸਭਨਾ ਦਾ ਵੇਸਾਹੋ। ਉਹ ਭਰੋਸੇ ਨਾਲ ਵਿਸਾਹੋ ਚੱਲਦਾ, ਉਹ ਹੈ ਮਾਣ ਉਹਦੇ ਤੇ ਕਰਨਾ, ਉਹਦੇ ਤੇ, ਹੋਰ ਤੇ ਨਹੀਂ। ਅਸੀਂ ਧਨ ਤੇ ਕਰਦੇ ਹਾਂ, ਜ਼ਮੀਨ ਜਾਇਦਾਦ ਤੇ ਕਰਦੇ ਹਾਂ, ਮਿੱਤਰਾਂ ਤੇ ਕਰਦੇ ਹਾਂ, ਕਿਸੇ ਰਾਜੇ ਤੇ ਕਰਦੇ ਹਾਂ। ਛੋਟਾ ਜਿਹਾ ਰਾਜਾ ਬਣਦਾ ਨਾ ਨਗਰ ਦਾ, ਉਸੇ ਤੇ ਹੀ ਮਾਣ ਕਰ ਲੈਂਦਾ, ਉਹ ਇੱਕ ਮਿੰਟ ਵਿੱਚ ਬਦਲ ਜਾਏਗਾ, ਉਹ ਬਦਲਦਾ ਨਹੀਂ। ਮਾਣ ਤਾਣ ਕਰੋ ਤੇਰਾ, ਮੈਂ ਤੈਨੂੰ ਆਪਣਾ ਸਮਝਦਾ ਹਾਂ, ਜਾਨੋ ਆਪਾ। ਜਬ ਹਮ ਰਾਮ ਆਪਣਾ ਕਰ ਜਾਣਿਆ, ਤਬ ਲੋਗਨ ਕਾਹੇ ਦੁਖ ਮਾਨਿਆ। ਉਹਨੂੰ ਆਪਣਾ ਸਮਝਦਾ, ਆਪਣਾ ਜਾਨ ਕਰੋ ਪਰਤਪਾਰਾ। ਫਿਰ ਤੂੰ ਹੈ ਕਿੱਡਾ ਕੁ ਵੱਡਾ, ਕਿੱਥੇ ਰਹਿੰਦਾ? ਸਭ ਹੀ ਮੱਧ ਸਭ ਹੀ ਤੇ ਬਾਹਰ ਬੇਮੁਹਤਾਜ ਬਾਪਾ। ਮੇਰਾ ਬਾਪੂ ਕੈਸਾ ਹੈ? ਕਹਿੰਦੇ ਸਾਰਿਆਂ ਦੇ ਵਿੱਚ ਹੈ। ਜੋ ਮੇਰੀ ਗੱਲ ਹੈ, ਮੇਰਾ ਪਿਓ ਹੈ, ਮੈਨੂੰ ਚਾਹੀਦੀ ਹੈ ਸਾਰਿਆਂ ਵਿੱਚ ਜਣਾ ਸਕਦਾ ਹੈ, ਸਾਰਿਆਂ ਦੇ ਵਿੱਚ, ਸਾਰਿਆਂ ਨੂੰ ਮਨਾ ਸਕਦਾ ਹੈ। ਕਿਹੜਾ ਨਹੀਂ ਮੰਨੇਗਾ? ਜਿਹਨੂੰ ਮਰਜ਼ੀ ਮਨਾ ਲੈ। ਕਹਿੰਦੇ ਪੁੱਤਰ ਨਹੀਂ ਮੰਨਦਾ, ਇਸਤਰੀ ਨਹੀਂ ਮੰਨਦੀ, ਸਭ ਹੀ ਮੱਧ ਤੇ ਸਭ ਤੋਂ ਅਲਿਪਤ ਵੀ ਹੈ, ਬਾਹਰ ਵੀ ਹੈ, ਸਾਰੇ ਕਿਤੇ ਵੀ ਹੈ। ਬੇਮੁਹਤਾਜ ਬਾਪਾ, ਮੇਰਾ ਪਿਤਾ ਕੈਸਾ, ਕਿਸੇ ਦੀ ਮੁਹਤਾਜੀ ਨਹੀਂ ਹੈ। ਹਰ ਇੱਕ ਮਨੁੱਖ ਨੂੰ ਮੁਹਤਾਜੀ ਹੁੰਦੀ ਹੈ, ਬਸ ਬੰਦਗੀ ਵਾਲੇ ਨੂੰ ਨਹੀਂ ਹੋਵੇਗੀ। ਪ੍ਰਭ ਕੋ ਸਿਮਰੈ ਸੇ ਬੇਮੁਹਤਾਜਿਆ, ਉਹਨੂੰ ਨਹੀਂ ਹੁੰਦੀ। ਬਾਕੀ ਸਾਰੇ ਆਪਾਂ ਮੰਗਤੇ ਇੱਕ ਦੂਜੇ ਨੂੰ ਪੈਂਦਾ ਹੈ। ਕਦੇ ਮਿੱਤਰ ਕੋਲ ਜਾਂਦੇ ਆ, ਕਦੇ ਕਿਸੇ ਕੋਲ ਜਾਂਦੇ ਆ, ਕਦੇ ਰਾਜੇ ਕੋਲ ਜਾਂਦੇ ਆ, ਕਦੇ ਧਨ ਦੇ ਕੋਲ ਜਾਂਦੇ ਆ, ਪਤਾ ਨਹੀਂ ਕਿਤਨੀ ਮੁਹਤਾਜੀਆਂ ਨੇ। ਕਾਣ ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਉੱਥੇ ਫਿਰ ਇਹ ਹੁੰਦਾ ਜਿੰਨਾ ਹੈ, ਜੈਸਾ ਹੈ, ਸੁਖੀ ਹੈ, ਦੁਖੀ ਹੈ, ਕੋਈ ਵੀ ਨਹੀਂ ਕਹਿਣਾ ਹੀ ਨਹੀਂ ਕਿਸੇ ਨੂੰ, ਜਿਵੇਂ ਵੀ ਹੈ ਉਹ ਤਾਂ ਹੋਵੇਗੀ। ਬੇਮੁਹਤਾਜਗੀ ਉੱਥੇ ਹੁੰਦੀ ਹੈ, ਮਤਲਬ ਜਿਵੇਂ ਰੱਖਦਾ ਹੈ। ਪਿਆਰ ਤਾਂ ਤਾਂ ਹੈ ਨਾ ਉਹਦੇ ਨਾਲ। ਹੁਣ ਕੁਝ ਮਿਲ ਗਿਆ ਹੈ, ਠੀਕ ਹੈ ਜੀ, ਨਹੀਂ ਮਿਲਿਆ ਹੈ ਤਾਂ ਕਹਿੰਦਾ ਹੈ ਰੱਬ ਔਤ ਨੇ ਕੀ ਕੀਤਾ ਹੈ, ਨਹੀਂ।